ਹੈਲੋ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਭਿੰਡੀ ਦੀ ਸਬਜ਼ੀ, ਜੋ ਕਿ ਬੜੀ ਸਵਾਦ ਤੇ ਟੇਸਟੀ ਬਣਦੀ ਹੈ। ਆਓ ਤੁਹਾਨੂੰ ਬਣਾਉਣਾ ਸਿਖਾਉਂਦੇ ਹਾਂ ਕਿ ਕਿੱਦਾਂ ਬਣਦੀ ਹੈ ਭਿੰਡੀ ਦੀ ਸਬਜ਼ੀ। ਪਹਿਲਾਂ ਆਪਾਂ ਭਿੰਡੀਆਂ ਨੂੰ ਚੰਗੀ ਤਰ੍ਹਾਂ ਧੋ ਕੇ ਘੰਟਾ ਇਹਨਾਂ ਨੂੰ ਸੁਕਾ ਲੈਣਾ। ਉਹਨਾਂ ਤੋਂ ਬਾਅਦ ਇਹਨਾਂ ਦੇ ਛੋਟੇ-ਛੋਟੇ ਪੀਸ ਕਰਨੇ ਨੇ ਆਪਾਂ ਇਸ ਤਰ੍ਹਾਂ। ਸਾਰੀ ਭਿੰਡੀ ਨੂੰ ਆਪਾਂ ਇਸ ਤਰੀਕੇ ਨਾਲ ਕੱਟ ਲੈਣਾ। ਤੇ ਨਾਲ ਹੀ ਆਪਾਂ ਮਿਰਚਾਂ ਤੇ ਟਮਾਟਰ ਵੀ ਕੱਟ ਲੈਣੇ ਨੇ। ਮਿਰਚਾਂ ਨੂੰ ਆਪਾਂ ਬਰੀਕ ਬਰੀਕ ਟੁਕੜਿਆਂ ਦੇ ਵਿੱਚ ਕੱਟਣਾ। ਇੰਨੇ ਨੂੰ ਤੁਸੀਂ ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ, ਸ਼ੇਅਰ। ਤੇ ਟਮਾਟਰਾਂ ਨੂੰ ਵੀ ਬਰੀਕ ਬਰੀਕ ਟੁਕੜਿਆਂ ਦੇ ਵਿੱਚ ਕੱਟ ਲੈਣਾ। ਇਸ ਤਰ੍ਹਾਂ ਟਮਾਟਰ ਦੇ ਛੋਟੇ ਛੋਟੇ ਟੁਕੜੇ ਕਰ ਲੈਣੇ ਨੇ। ਟਮਾਟਰ ਕੱਟੇ ਜਾ ਚੁੱਕੇ ਹਨ। ਹੁਣ ਆਪਾਂ ਬਾਲਾਂਗੇ ਗੈਸ, ਉੱਤੇ ਰੱਖਾਂਗੇ ਕੜਾਹੀ। ਕੜਾਹੀ ਵਿੱਚ ਪਾਵਾਂਗੇ ਤੇਲ। ਤੇਲ ਨੂੰ ਪਹਿਲਾਂ ਆਪਾਂ ਚੰਗੀ ਤਰ੍ਹਾਂ ਕਰਾਂਗੇ ਗਰਮ। ਵਿੱਚ ਪਾਵਾਂਗੇ ਜੀਰਾ। ਜੀਰੇ ਨੂੰ ਕਰਾਂਗੇ ਚੰਗੀ ਤਰ੍ਹਾਂ ਲਾਲ। ਜਦੋਂ ਜੀਰਾ ਲਾਲ ਹੋ ਗਿਆ ਤਾਂ ਆਪਾਂ ਜਿਹੜੀ ਕੱਟੀ ਹੋਈ ਭਿੰਡੀ ਹੈ ਕੜਾਹੀ ਵਿੱਚ ਪਾ ਦੇਣੀ ਹੈ। ਨਾਲ ਹੀ ਹੁਣ ਆਪਾਂ ਜਿਹੜੇ ਟਮਾਟਰ ਐਂਡ ਮਿਰਚਾਂ ਕੱਟੇ ਨੇ, ਉਹ ਵੀ ਕੜਾਹੀ ਵਿੱਚ ਪਾ ਦੇਣੇ ਨੇ। ਫਿਰ ਇਹਨਾਂ ਨੂੰ ਕੜਛੀ ਦੇ ਨਾਲ ਚੰਗੀ ਤਰ੍ਹਾਂ ਮਿਲਾਵਾਂਗੇ।
ਇਸ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਨਮਕ ਤਾਂ ਜੋ ਟਮਾਟਰ ਐਂਡ ਭਿੰਡੀ ਜਲਦੀ ਗਲ ਜਾਣ, ਤੇ ਇਹਨਾਂ ਨੂੰ ਵੀ ਨਮਕ ਨੂੰ ਭਿੰਡੀ ਵਿੱਚ ਮਿਲਾ ਲੈਣਾ। ਉਸ ਤੋਂ ਬਾਅਦ ਢੱਕਣ ਦੇ ਨਾਲ ਦਸ ਮਿੰਟ ਲਈ ਇਸ ਨੂੰ ਢੱਕ ਕੇ ਰੱਖ ਦੇਣਾ। ਫਿਰ ਆਪਾਂ ਢੱਕਣ ਚੁੱਕ ਕੇ ਭਿੰਡੀ ਵਿੱਚ ਪਾਵਾਂਗੇ ਲੂਣ ਮਿਰਚ। ਪਹਿਲਾਂ ਪਾਵਾਂਗੇ ਨਮਕ, ਹਲਦੀ, ਗਰਮ ਮਸਾਲਾ, ਦੇਗੀ ਮਿਰਚ, ਥੋੜ੍ਹਾ ਜਿਹਾ ਚਾਟ ਮਸਾਲਾ ਟੇਸਟ ਦੇ ਲਈ। ਇਸ ਨੂੰ ਫਿਰ ਕੜਛੀ ਨਾਲ ਹਿਲਾਵਾਂਗੇ। ਫਿਰ ਇਸ ਨੂੰ ਦਸ ਮਿੰਟ ਦੇ ਲਈ ਆਪਾਂ ਢੱਕ ਕੇ ਰੱਖ ਦੇਣਾ ਤੇ ਫਿਰ ਢੱਕਣ ਚੁੱਕ ਕੇ ਦੇਖਣਾ, ਭਿੰਡੀ ਬਣ ਚੁੱਕੀ ਹੈ। ਤੁਸੀਂ ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ, ਸ਼ੇਅਰ। ਸਾਡੀਆਂ ਹੋਰ ਵੀਡੀਓ ਵੇਖਣ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ। ਸਤਿ ਸ੍ਰੀ ਅਕਾਲ ਜੀ।